ਗੱਲ ਜਿਹੜੀ ਸਿਆਸਤ ਨਾਲ ਜੁੜੀ ਆ, ਉਹ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਸਟੇਟਮੈਂਟ ਹੈ, ਬਿਆਨ ਹੈ। ਉਹ ਤਾਂ ਭਾਜਪਾ ਨੂੰ ਲੈ ਕੇ ਬਿਆਨ ਆਇਆ। ਉਹ ਕਹਿੰਦੇ ਕਿ ਪਹਿਲਾਂ ਵਾਲੇ ਲੀਡਰ, ਖਾਸ ਕਰਕੇ ਵਾਜਪਾਈ ਸਾਹਿਬ ਦਾ ਨਾਮ ਲਿਆ ਉਹਨਾਂ ਨੇ, ਜ਼ਿਕਰ ਕੀਤਾ ਕਿ ਸਾਰੇ ਵਰਗਾਂ ਨੂੰ ਕਿਤੇ ਨਾ ਕਿਤੇ ਨਾਲ ਲੈ ਕੇ ਚੱਲਦੇ ਸੀ, ਪਰ ਹੁਣ ਵਾਲਿਆਂ 'ਚ ਇਹ ਉਮੀਦ ਨਹੀਂ ਹੈ, ਇੱਕ ਵਰਗ ਨੂੰ ਖੁਸ਼ ਕਰਨ 'ਚ ਲੱਗੀ ਹੋਈ ਹੈ ਭਾਜਪਾ। ਇਹ ਬਿਆਨ ਦੇ ਮਾਇਨੇ ਕੀ ਹੈ? ਕੀ ਇਹ ਗੱਠਜੋੜ ਟੁੱਟ ਗਿਆ, ਗੱਲ ਨਹੀਂ ਬਣੀ, ਇਸ ਕਰਕੇ ਅੱਜ ਬਿਆਨ ਦਿੱਤਾ ਜਾ ਰਿਹਾ ਹੈ, ਜਾਂ ਫਿਰ ਗੱਠਜੋੜ ਹੁੰਦਾ ਤੇ ਗੱਲ ਹੋਰ ਹੋਣੀ ਸੀ?
ਦੇਖੋ, ਸਭ ਤੋਂ ਵੱਡੀ ਗੱਲ, ਜਦੋਂ ਗੱਠਜੋੜ ਹੈ ਸੀ ਉਦੋਂ ਤੇ ਸੱਤ ਖੂਨ ਮਾਫ ਸੀ ਬੀਜੇਪੀ ਵਾਲਿਆਂ ਦੇ। ਹੁਣ ਗੱਠਜੋੜ ਟੁੱਟ ਗਿਆ ਵਾ ਤੇ ਹੁਣ ਤੁਸੀਂ ਹਰ ਇੱਕ ਨਿੱਕੀ ਨਿੱਕੀ ਗੱਲ ਦਾ ਆਪਰੇਸ਼ਨ ਕਰਦੇ ਹੋ। ਜਦੋਂ ਤੁਹਾਡਾ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ, ਜਦੋਂ ਤੱਕ ਤੁਹਾਡਾ ਗੱਠਜੋੜ ਇੱਕੀ ਤੱਕ ਰਿਹਾ, ਉਸ ਤੋਂ ਪਹਿਲਾਂ ਤੇ ਜੋ ਬੀਜੇਪੀ ਕਰਦੀ ਰਹੀ ਤੁਸੀਂ ਉਹਦੇ ਚ ਹਾਂ ਚ ਹਾਂ ਮਿਲਾਈ। ਤੁਸੀਂ ਉਦੋਂ ਗੂੰਗੇ, ਬਹਿਰੇ, ਬੋਲੇ, ਕਾਣੇ, ਅੰਨੇ ਭਲਵਾਨ ਬਣ ਕੇ ਬੈਠੇ ਰਹੇ। ਅੱਜ ਤੁਹਾਨੂੰ ਬੀਜੇਪੀ ਦੀ ਸਾਰੀ ਗੱਲ ਬੁਰੀ ਲੱਗਣ ਲੱਗ ਪਈ। ਔਰ ਇਹ ਬਿਲਕੁਲ ਸਿਵਲ ਸੁਸਾਇਟੀ ਨੂੰ ਵੀ ਇਹ ਜਿਹੜੀਆਂ ਗੱਲਾਂ ਹੁਣ ਪ੍ਰਾਈਮ ਮਿਨਿਸਟਰ ਦੇ ਮੂੰਹੋਂ ਨਿਕਲ ਰਹੀਆਂ, ਲੋਕ ਲਾਈਕ ਨਹੀਂ ਕਰੇ। ਤੁਸੀਂ ਦਸਾਂ ਸਾਲਾਂ 'ਚ ਅਸੀਂ ਮੰਨਦੇ ਕਿ ਤੁਸੀਂ ਬਹੁਤ ਵੱਡਾ ਵਿਕਾਸ ਕੀਤਾ, ਤੁਸੀਂ ਵਿਸ਼ਵ ਗੁਰੂ ਆਪਣੇ ਆਪ ਨੂੰ ਮੰਨਦੇ ਹੋ, ਪਰ ਫਿਰ ਇੰਨਾ ਕਮਾ ਕੇ ਫਿਰ ਤੁਸੀਂ ਮੁਸਲਮਾਨਾਂ ਤੇ ਆ ਕੇ ਟਿਕ ਗਏ ਹੋ। ਮੰਗਲ ਸੂਤਰ ਤੁਹਾਡੇ ਖੋਹ ਕੇ ਲੈ ਜਾਣੇ, ਸੱਤਰ ਸਾਲਾਂ 'ਚ ਤੇ ਕਿਸੇ ਨੇ ਖੋਏ ਨਹੀਂ। ਸਾਰਾ ਦਾ ਸਾਰਾ ਦੇਸ਼ ਦੇ ਉੱਪਰ ਰਾਜ ਕੌਣ ਕਰ ਰਿਹਾ? ਹਿੰਦੂ ਭਾਈਚਾਰਾ ਰਾਜ ਕਰ ਰਿਹਾ। ਤੇ ਜਿਹੜੇ ਲੋਕੀ ਰਾਜ ਕਰਦੇ ਉਹ ਕਿਵੇਂ ਖਤਰਾ? ਅਸਲ ਬੀਜੇਪੀ ਨੂੰ ਹੁਣ ਆਪਣੀ ਕੁਰਸੀ ਖਤਰੇ 'ਚ ਲੱਗਦੀ। ਔਰ ਜਿਹੜਾ ਅੱਜ ਸੁਖਬੀਰ ਸਿੰਘ ਬਾਦਲ ਹੋਣਾ ਨੇ ਹਵਾਲਾ ਦਿੱਤਾ ਹੈਗਾ ਨਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਸ ਸਮੇਂ ਸਿਰਫ ਇੱਕ ਹੀ ਫਿਰਕੇ ਦੀ ਗੱਲ ਹੋ ਰਹੀ ਆ, ਇੱਕ ਹੀ ਫਿਰਕੇ ਨੂੰ ਧਿਆਨ ਵਿੱਚ ਰੱਖਦੇ ਹੋਏ ਨਾ ਗੱਲਾਂ ਕੀਤੀ ਜਾ ਰਹੀ। ਅਸਲ ਸੰਦੀਪ, ਲੜਾਈ ਤੇ ਹੁੰਦੀ ਆ ਉਣੰਜਾ ਇਕਵੰਜਾ ਦੀ, ਜਾਂ ਸੱਠ ਚਾਲੀ ਦੀ ਲੜਾਈ ਹੋ ਸਕਦੀ, ਜਾਂ ਪੰਜਾਹ ਪੰਜਾਹ ਦੀ ਹੋ ਸਕਦੀ, ਜਾਂ ਪੰਤਾਲੀ ਪੰਤਾਲੀ ਦੀ ਲੜਾਈ ਹੋ। ਇੱਥੇ ਲੜਾਈ ਹੈਗੀ ਅੱਸੀ ਵੀਹ ਦੀ। ਇੱਕ ਪਾਸੇ ਅੱਸੀ ਪਰਸੈਂਟ ਇੱਕ ਮੈਜੋਰਟੀ ਆ, ਵੀਹ ਪਰਸੈਂਟ ਦੂਜੇ ਲੋਕ ਨੇ, ਤੇ ਉਹ ਅੱਸੀ ਪਰਸੈਂਟ ਨੂੰ ਟਾਰਗੇਟ ਕਰਕੇ ਜਦੋਂ ਤੁਸੀਂ ਕਰਦੇ, ਫਿਰ ਜਿਹੜੀ ਦੂਜੀ ਮਿਨੋਰਟੀ ਆ ਜਾਂ ਜਿਨ੍ਹਾਂ ਨੂੰ ਤੁਸੀਂ ਵਾਰ-ਵਾਰ ਟਾਰਗੇਟ ਕਰ ਰਹੇ ਹੋ, ਲੋਕ ਸੋਚਦੇ ਨੇ। ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਸਾਹਿਬ ਹੁਣ ਹਵਾਲਾ ਦਿੱਤਾ, ਉਹਦੇ ਚ ਉਹਨਾਂ ਕਲੀਅਰ ਕੱਟ ਗਿਆ ਕਿ ਜਦੋਂ ਵਾਜਪਾਈ ਸਾਹਿਬ ਦੀ ਸਰਕਾਰ ਸੀ ਨਾ, ਉਹ ਸਾਰੇ ਸਟੇਟਾਂ ਨੂੰ, ਸਾਰੇ ਫਿਰਕਿਆਂ ਨੂੰ, ਸਾਰੇ ਧਰਮਾਂ ਨੂੰ, ਸਾਰੇ ਜਾਤਾਂ ਨੂੰ ਲੈ ਕੇ ਨਾਲ ਚੱਲਦੇ ਸੀ। ਉਹਨਾਂ ਨੂੰ ਲੱਗਾ ਕਿ ਮੋਦੀ ਸਾਹਿਬ ਨਹੀਂ ਲੈ ਕੇ ਚੱਲ ਰਹੇ। ਉਹਨਾਂ ਨੂੰ ਉਦੋਂ ਲੱਗਾ ਜਦੋਂ ਉਹਨਾਂ ਨੂੰ ਗੱਠਜੋੜ ਤੋੜਨ ਵਾਸਤੇ ਮਜਬੂਰ ਹੋਏ ਨੇ, ਉਦੋਂ ਲੱਗਾ। ਪਰ ਚਾਹੇ ਉਹਨਾਂ ਨੂੰ ਪਹਿਲਾਂ ਲੱਗਾ ਚਾਹੇ ਬਾਅਦ ਲੱਗਾ, ਉਹ ਉਹ ਵੀ ਮੈਟਰ ਕਰਦਾ। ਪਰ ਜ਼ਿਆਦਾ ਇਹ ਹੈ ਕਿ ਦੇਸ਼ ਦੇ ਪ੍ਰਾਈਮ ਮਿਨਿਸਟਰ ਕੋਲੋਂ ਇੱਕ ਆਰਐਸ ਦੇ ਕੋਈ ਕਰਤਾ ਧਰਤਾ ਬੋਲਣ, ਲੋਕੀ ਮੰਨ ਲੈਣਗੇ ਕਿ ਇਹ ਵਿਚਾਰਧਾਰਾ ਹੋ ਸਕਦੀ ਕਿਸੇ ਦੀ। ਪਰ ਪ੍ਰਾਈਮ ਮਿਨਿਸਟਰ ਸਾਰੇ ਹਿੰਦੁਸਤਾਨ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਨਾ ਪ੍ਰਾਈਮ ਮਿਨਿਸਟਰ, ਉਹਦੇ 'ਚ ਸਿਰਫ ਹਿੰਦੂਆਂ ਨੇ ਨਹੀਂ ਨਾ ਵੋਟਾਂ ਪਾਈਆਂ, ਉਹਦੇ 'ਚ ਸਿੱਖਾਂ ਨੇ ਵੀ ਪਾਈਆਂ, ਉਹਦੇ 'ਚ ਈਸਾਈਆਂ ਨੇ ਵੀ ਪਾਈਆਂ, ਉਹਦੇ 'ਚ ਮੁਸਲਮਾਨਾਂ ਨੇ ਵੀ ਪਾਈਆਂ, ਉਹਨਾਂ 'ਚ ਬੋਧੀਆਂ ਨੇ ਵੀ ਪਾਈਆਂ, ਉਹਨਾਂ 'ਚ ਜੈਨੀਆਂ ਨੇ ਵੀ ਪਾਈਆਂ ਹੋਣੀਆਂ। ਤੇ ਉਹਨਾਂ ਨੂੰ ਉਹੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਰਨੀ ਚਾਹੀਦੀ ਹੈ ਜਿਹੜੀ ਦੇਸ਼ ਦੇ ਸੰਵਿਧਾਨ ਦੇ ਵਿੱਚ ਲਿਖੀ ਹੋਈ ਹੈ, ਜਿਸ ਸੰਵਿਧਾਨ ਦੀ ਸਾਰੇ ਐਮਐਲਏ, ਐਮਪੀ ਤੇ ਪ੍ਰਾਈਮ ਮਿਨਿਸਟਰ ਤੱਕ ਲੋਕੀ ਸਹੁੰ ਚੁੱਕਦੇ, ਇਥੋਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੀ ਚੁੱਕਦੇ ਹੈਗੇ ਨੇ। ਤੇ ਸਾਨੂੰ ਤਾਂ ਉਹੀ ਗੱਲ ਕਰਨੀ ਚਾਹੀਦੀ ਹੈ ਕਿ ਪਰ ਉਹਨਾਂ ਨੂੰ ਲੱਗਾ ਕਿ ਇਸ ਟਾਈਮ ਜਿਹੜੀਆਂ ਗੱਲਾਂ ਹੋਣੀਆਂ ਚੋਂ ਨਹੀਂ ਹੋਈਆਂ। ਔਰ ਵਾਜਪਾਈ ਸਾਹਿਬ ਦੇ ਤੇ ਖਾਸੀਅਤ ਹੈ ਕਿ ਆਪਾਂ ਪਿਛਲੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਛੱਡ ਦੋ, ਪਰ ਦੋ ਪ੍ਰਾਈਮ ਮਿਨਿਸਟਰ ਦੇਸ਼ ਨੂੰ ਪਹਿਲੇ ਵੀ ਪਹਿਲਾਂ ਨੇ ਵੀ ਬਹੁਤ ਕੰਮ ਕੀਤਾ।
ਦੇਸ਼ ਆਜ਼ਾਦ ਹੋਇਆ, ਨਹਿਰੂ ਹੋਣੀ ਜਾਂ ਕਿੰਨਾ ਕੰਮ ਹੋਇਆ, ਤੁਸੀਂ ਲਾਓ ਲਾਲ ਬਹਾਦਰ ਸ਼ਾਸਤਰੀ ਸਾਹਿਬ ਜਾਂ ਹੋਰਾਂ ਨੇ ਵੀ ਕੰਮ ਕੀਤਾ, ਲੇਕਿਨ ਦੋ ਪ੍ਰਾਈਮ ਮਿਨਿਸਟਰ ਅਗਰ ਡਾਕਟਰ ਮਨਮੋਹਨ ਸਿੰਘ ਨੇ ਦੇਸ਼ ਦੀ ਅਰਥ ਵਿਵਸਥਾ ਨੂੰ ਸੰਭਾਲਿਆ, ਦੇਸ਼ 'ਚ ਨਾ ਪਹਿਲਾਂ ਕੋਈ ਪ੍ਰਾਈਮ ਮਿਨਿਸਟਰ ਸੀ, ਨਾ ਹੁਣ, ਨਾ ਪਹਿਲਾਂ ਕੋਈ ਵਿੱਤ ਮੰਤਰੀ ਸੀ, ਨਾ ਹੁਣ ਹੋਇਆ ਵਿੱਤ ਮੰਤਰੀ। ਤੁਹਾਨੂੰ ਯਾਦ ਹੋਊਗਾ ਜਦੋਂ ਅੰਮ੍ਰਿਤਸਰ ਚੋਂ ਹਾਰਨ ਤੋਂ ਬਾਅਦ ਅਰੁਣ ਜੇਤਲੀ ਸਾਹਿਬ ਫਿਰ ਫਾਈਨਾਂਸ ਮਿਨਿਸਟਰ ਬਣਾ ਗਏ, ਤੇ ਉਹ ਕਈ ਦਫਾ ਦੇਸ਼ ਦੇ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਕੋਲ ਸਮਝਣ ਗਏ ਸੀ ਜਦੋਂ ਮੋਦੀ ਸਾਹਿਬ ਦੀ ਸਰਕਾਰ ਆ ਗਈ। ਤੇ ਸਾਡੇ ਕੋਲ ਤਿੰਨ ਜਿਹੜੀਆਂ ਹਸਤੀਆਂ ਇਸ ਅਜੋਕੇ ਭਾਰਤ ਦੀ ਗੱਲ ਜਾਂ ਹੁਣ ਵਾਲੇ ਪਿਛਲੇ ਪੰਦਰਾਂ ਸਾਲ ਦੀ ਗੱਲ ਕੀਤੀ ਜਾਵੇ ਜਾਂ ਵੀਹ ਸਾਲ ਦੀ ਗੱਲ ਕੀਤੀ ਜਾਵੇ, ਨਾ ਸਾਨੂੰ ਦੁਬਾਰਾ ਵਾਜਪਾਈ ਸਾਹਿਬ ਲੱਭਣਾ, ਨਾ ਡਾਕਟਰ ਮਨਮੋਹਨ ਸਿੰਘ ਲੱਭਣਾ ਹੈਗਾ, ਤੇ ਨਾ ਹੀ ਸਾਨੂੰ ਏਪੀਜੀ ਡਾਕਟਰ ਏਪੀਜੇ ਅਬਦੁਲ ਕਲਾਮ ਲੱਭਣੇ, ਜਿਹੜੇ ਇਦਾਂ ਦੇ ਜਿਨ੍ਹਾਂ ਦੇ ਨਾਲ ਪੂਰਾ ਵਰਲਡ ਝੁਕਦਾ ਸੀ ਨਾ। ਹੁਣ ਤੁਸੀਂ ਜੋ ਮਰਜ਼ੀ ਕਹੀ ਚਲੋ, ਇਹ ਜਿਹੜੀਆਂ ਤਿੰਨ ਪਰਸਨੈਲਿਟੀਆਂ ਨੇ ਜਿਹੜੇ ਅੱਜ ਲੋਕ ਕਹਿ ਰਹੇ ਨੇ ਕਿ ਵਿਸ਼ਵ ਗੁਰੂ ਬਣ ਗਏ, ਉਹ ਵੀ ਇੱਕ ਜ਼ਮਾਨਾ ਸੀ ਜਦੋਂ ਯੂਐਨਏ ਦੇ ਵਿੱਚ ਵਾਜਪਾਈ ਸਾਹਿਬ ਨੇ ਹਿੰਦੀ ਦੇ ਵਿੱਚ ਜਾ ਕੇ ਭਾਸ਼ਣ ਕੀਤਾ, ਇੰਡੀਆ ਦਾ ਪੱਖ ਰੱਖਿਆ ਗਿਆ ਸੀ। ਤੇ ਉਦੋਂ ਉਦੋਂ ਇਹ ਵੀ ਚੀਜ਼ਾਂ ਨੇ। ਪਰ ਆਪਾਂ ਕੀ ਕਰਦੇ ਕਿ ਇਹ ਇੱਕ ਫਨੋਮਨਾ ਜਾਂ ਇੱਕ ਫੋਬੀਆ ਜਾਂ ਬੀਜੇਪੀ ਵਾਲਿਆਂ ਦੇ ਵਿੱਚ ਫੋਬੀਆ ਕਿ ਸੱਤਰ ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਤੇ ਪੰਜਾਬ ਦੇ ਵਿੱਚ ਵੀ ਇਹੀ ਫੋਬੀਆ ਕਿ ਸੱਤਰ ਸਾਲ ਪਹਿਲਾਂ ਕੋਈ ਕੰਮ ਨਹੀਂ ਹੋਇਆ। ਦਿੱਲੀ ਦੇ ਵਿੱਚ ਵੀ ਇਹੀ ਫੋਬੀਆ ਕਿ ਦਿੱਲੀ ਦੇ ਵਿੱਚ ਪਹਿਲਾਂ ਕੋਈ ਕੰਮ ਨਹੀਂ ਕੀਤਾ, ਔਰ ਦਿੱਲੀ ਦੇ ਵਿੱਚ ਇਹ ਆ ਕਿ ਜਿੰਨਾ ਕੰਮ ਸ਼ੀਲਾ ਦੀਕਸ਼ਿਤ ਕਰ ਗਈ ਓਨਾ ਕੋਈ ਨਹੀਂ ਕਰਕੇ ਗਿਆ ਸੀ। ਤੇ ਪੰਜਾਬ ਦੇ ਵਿੱਚ ਵੀ ਕੰਮ ਹੋਏ, ਪਰ ਆਪਾਂ ਜੇ ਲੀਡਰਾਂ ਦੇ ਕਹਿਣ ਤੇ ਆਪਾਂ ਇਹ ਮੰਨ ਲਈਏ ਕਿ ਪੰਜਾਬ ਨੇ ਪਿਛਲੇ ਸੱਤਰ ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ, ਤੇ ਇੱਕ ਗੁਨਾਹ ਹੋਏਗਾ ਪਿਛਲੇ ਚੀਫ ਮਿਨਿਸਟਰ ਜਿੰਨੇ ਵੀ ਰਹੇ ਕਿ ਉਹਨਾਂ ਨੇ ਕੰਮ ਨਹੀਂ ਕੀਤਾ ਹੈਗਾ। ਪੰਜਾਬ ਕਿਸੇ ਵੇਲੇ ਕਈ ਦਹਾਕੇ, ਘੱਟੋ ਘੱਟ ਤੀਹ ਸਾਲ ਪੰਜਾਬ ਇੰਡੀਆ ਦਾ ਇੱਕ ਨੰਬਰ ਇੱਕ ਸੂਬਾ ਰਿਹਾ ਹੈਗਾ, ਤੇ ਅਸੀਂ ਅਗਰ ਇਹ ਕਹਿੰਦੇ ਆ ਤੇ ਇਸ ਤੋਂ ਵੱਡੇ ਹੀ ਪਾਪੀ ਨਹੀਂ ਹੋ ਸਕਦੇ।